ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਪੀਆਰਟੀਸੀ ਬੱਸ ਡਰਾਈਵਰ ਕੰਡਕਟਰ ਦੇ ਨਾਲ ਕੁੱਟਮਾਰ ਹੋਈ ਤੇ ਸ਼ੀਸ਼ੇ ਵੀ ਭੰਨੇ ਗਏ। ਕਾਰ ਆ ਰਹੀ ਸੀਗੀ ਪਾਤੜਾਂ ਵੱਲੋਂ, ਪਾਤੜਾਂ ਸਾਈਡ ਵੱਲੋਂ, ਜੋ ਕਿ ਪਟਿਆਲੇ ਜਾ ਰਹੇ ਬੱਸ ਡਰਾਈਵਰ ਨਾਲ ਕੁੱਟਮਾਰ ਹੋਈ ਹੈ। ਵਿੱਚ ਕੰਡਕਟਰ ਵੀ ਸੀ ਤੇ ਡਰਾਈਵਰ ਵੀ ਸੀ। ਉਹਨਾਂ ਤੇ ਸਿਰ ਤੇ ਡੂੰਘੀਆਂ ਸੱਟਾਂ ਮਾਰੀਆਂ ਗਈਆਂ ਹਨ। ਡਰਾਈਵਰ ਤੇ ਕੰਡਕਟਰ ਦੇ ਟਾਂਕੇ ਵੀ ਲੱਗੇ ਹਨ। ਡਾਕ- ਡਰਾਈਵਰ ਤੇ ਕੰਡਕਟਰ ਅ, ਸਰਕਾਰੀ ਹਸਪਤਾਲ ਵਿਖੇ ਦਾਖਲ ਹਨ। ਇਹ ਖਬਰ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਦੀ ਹੈ। ਡਰਾਈਵਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਕਾਰਵਾਈ ਬਾਰਾਂ ਵਜੇ ਤੱਕ ਨਹੀਂ ਹੁੰਦੀ ਤਾਂ ਕੱਲ੍ਹ ਅਸੀਂ ਪੂਰਾ ਪੰਜਾਬ ਬੰਦ ਕਰਵਾਵਾਂਗੇ ਅਤੇ ਚੱਕਾ ਜਾਮ ਕਰਵਾਵਾਂਗੇ।
ਅਮਨਦੀਪ ਜੀ, ਮੈਂ ਨਰਵਾਣੇ ਤੋਂ ਆ ਰਿਹਾ ਸੀਗਾ ਜੀ, ਪਟਿਆਲੇ ਜਾ ਰਹੇ ਸੀਗੇ, ਬੰਦਾ ਸਿੰਘ ਬਹਾਦਰ ਚੌਂਕ।
ਪਟਿਆਲੇ ਜਾ ਰਹੇ ਸੀ? ਕਿਹੜੀ ਬੱਸ ਸੀ, ਪੀਆਰਟੀਸੀ?
ਪੀਆਰਟੀਸੀ ਜੀ, ਨੰਬਰ ਪੀ ਬੀ ਗਿਆਰਾਂ ਸੀ ਐਫ ਤਿਰਾਨਵੇਂ ਜ਼ੀਰੋ ਇੱਕ। ਸਰ, ਉੱਥੇ ਜਾਮ ਲੱਗ ਗਿਆ ਸੀਗਾ ਜੀ, ਪਿੱਛੋਂ ਕਾਰ ਵਾਲੇ ਆ ਰਹੇ ਸਨ। ਕਾਰ ਵਾਲੇ ਦੇ ਨਾਲ ਪਿੱਛੇ ਮੇਰੇ ਅ, ਬੱਸ ਦੇ ਨਾਲ ਕਾਰ ਅਟੈਚ ਕਰਕੇ ਦਾਰੂ ਪੀਤੀ ਹੋਈ ਸੀ। ਚਲੋ ਆਏ ਨੇ ਜੀ, ਮੈਂ ਡਰਾਈਵਰ ਸੀਟ ਤੇ ਬੈਠਾ ਸੀਗਾ, ਆ ਕੇ ਅ, ਸ਼ੀਸ਼ਾ ਭੰਨਤਾ ਜੀ ਮੇਰਾ, ਫਰੰਟ ਸ਼ੀਸ਼ੇ ਭੰਨ ਤੇ ਸਾਈਡਾਂ ਵਾਲੇ ਸ਼ੀਸ਼ੇ ਬੱਸ ਦੇ ਭੰਨ ਤੇ ਮੇਰੇ ਤੇ।
ਕਾਰ 'ਚ?
ਦੋ ਜਣੇ ਜੀ, ਬੈਸਬਾਲ ਲੈ ਕੇ ਆਏ ਆ, ਮੇਰੇ ਹਮਲਾ ਕਰਤਾ ਜੀ, ਅੱਠ ਟਾਂਕੇ ਲੱਗੇ ਨੇ ਜੀ। ਦੱਸੋ ਜੀ ਮੈਂ ਕੀ ਕਰ ਸਕਦਾ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਂ ਇਹਨਾਂ ਤੇ ਕੇਸ ਪੈਣਾ ਚਾਹੀਦਾ ਜੀ। ਮੇਰੇ ਛੋਟੇ ਛੋਟੇ ਬੱਚੇ ਨੇ, ਜੇ ਮੈਨੂੰ ਕੁਝ ਹੋ ਜਾਂਦਾ ਜੀ, ਮੇਰਾ ਕੌਣ ਹੈ ਪਿੱਛੇ ਜੀ?
ਕੁਲਦੀਪ ਸਿੰਘ ਹੈ ਜੀ।
ਕਿਹੜੇ ਬੱਸ ਦੇ ਕੰਡਕਟਰ?
ਪੀਆਰਟੀਸੀ ਦੇ।
ਰੂਟ ਨੰਬਰ ਕੀ ਥਾ ਤੁਹਾਡਾ?
ਨਰਵਾਣੇ ਤੋਂ ਆ ਰਹੇ ਸੀ, ਨਰਵਾਣੇ ਤੋਂ ਪਟਿਆਲਾ ਸ਼ਾਮ ਨੂੰ, ਤੇ ਉੱਥੇ ਸ਼ਾਮ ਨੂੰ ਭਗਤ ਸਿੰਘ ਅਹ ਬੰਦਾ ਬਹਾਦਰ ਚੌਂਕ ਜਾਮ ਲੱਗੇ ਸੀ ਜੀ, ਤੇ ਉੱਥੇ ਮਾੜੀ ਜਿਹੀ ਡਰਾਈਵਰ ਤੋਂ ਗੱਡੀ ਟੱਚ ਹੋ ਗਈ ਕਾਰ 'ਚ, ਤੇ ਕਾਰ 'ਚੋਂ ਬੰਦੇ ਆਏ ਜੀ ਬੇਸਬਾਲ ਲੈ- ਲੈ ਕੇ, ਦੋ ਤਿੰਨ ਡੰਡੇ ਲੈ ਕੇ ਆਏ, ਨਾਲੇ ਤਾਂ ਬੱਸ ਭੰਨਤੀ ਸਾਰੀ, ਨਾਲੇ ਸਾਡੇ ਸੱਟਾਂ ਮਾਰੀਆਂ ਜੀ। ਉਹ ਤੋਂ ਬਾਅਦ ਅਸੀਂ ਜੇ ਰੋਕਿਆ ਉਹਨਾਂ ਨੂੰ ਵੀ ਤੁਸੀਂ ਆਹ ਕੰਮ ਨਾ ਕਰੋ, ਸਵਾਰੀਆਂ ਬੈਠੀਆਂ ਨੇ ਬੱਸ 'ਚ ਤੇ ਵੀ ਸਵਾਰੀਆਂ ਸੱਟਾਂ ਲੱਗਣਗੀਆਂ, ਉਹ ਰੁਕੇ ਨਹੀਂ ਜੀ। ਡ- ਡਰਾਈਵਰ ਦੇ ਡੰਡਾ ਅਹ ਡੰਡੇ ਨਾਲ ਕੁੱਟਣ ਲੱਗੇ, ਮੈਨੂੰ ਕੁੱਟਣ ਲੱਗੇ ਜੀ। ਬਾਕੀ ਸਾਡੇ ਬੰਦੇ ਹੋਰ ਤੇ ਦੋ ਤਿੰਨ ਹੋਰ ਮਤਲਬ ਡੰਡੇ ਡੁੰਡੇ ਮਾਰ ਕੇ ਭੱਜ ਗਏ। ਹਾਂਜੀ।
ਭੱਜ ਗਏ ਬੰਦੇ? ਕਿੰਨੇ ਬੰਦੇ ਸੀ ਕਾਰ 'ਚ?
ਦੋ ਬੰਦੇ ਸੀ।
ਦੋ ਹੀ ਬੰਦੇ ਸੀ?
ਹਾਂਜੀ।
ਕੀ ਥਾ ਉਹਨਾਂ ਕੋਲ?
ਉਹਨਾਂ ਕੋਲ ਡੰਡੇ ਲੈ ਰਹੇ ਸੀ ਮੋਟੇ ਬੇਸਬਾਲ ਵਾਲੇ।
ਜਿਹੜੀ ਮੰਨ ਲਓ ਇਧਰੋਂ ਬੱਸ ਜਾ ਰਹੀ ਸੀ ਪਟ- ਪਾਤੜਾਂ ਨੂੰ, ਤੇ ਕੁਝ ਮੰਨ ਲਓ ਜਿਵੇਂ ਨਸ਼ੇ ਦੇ ਆਦੀ ਜਿਹੜੇ ਹੁੰਦੇ, ਨਸ਼ੇ ਦੇ ਨਾਲ ਨਸ਼ਾ ਉਹਨਾਂ ਕੀਤਾ ਹੋਇਆ ਸੀ, ਤੇ ਉਹਨਾਂ ਡਰਾਈਵਰ ਤੇ ਕੰਡਕਟਰ ਦੇ ਡਰਾਈਵਰ ਦੇ ਡਰਾਈਵਰ ਦੇ ਸਿਰ 'ਚ ਬੇਸਬਾਲ ਮਾਰਿਆ ਤੇ ਡਰਾਈਵਰ ਦਾਖਲ ਹੈ, ਜਿਹੜਾ ਕਿ ਬਹੁਤ ਸੀਰੀਅਸ ਹੈ। ਡਰਾਈਵਰ ਸਮਾਣੇ ਹਸਪੀਟਲ ਦਾਖਲ ਹੈ, ਸ਼ਾਇਦ ਕਹਿ ਰਹੇ ਨੇ ਅੱਗੇ ਰੈਫਰ ਵੀ ਕਰ ਸਕਦੇ। ਕਾਰ ਵਾਲੇ ਕਾਰ ਵਾਲੇ ਬਸ ਮਾੜੀ ਮੋਟੀ ਜਿਵੇਂ ਸਾਈਡ ਸੁੱਟ ਤੋਂ ਹੀ ਹੋਇਆ ਹੈ।
ਕਿਸ ਗੱਲ ਤੇ ਹੋਇਆ?
ਵੀ ਕਹਿਣ ਦਾ ਭਾਵ ਬਹਿ ਕੇ ਸਮਝੌਤਾ ਉਸ ਗੱਲ ਦਾ ਹੋ ਸਕਦਾ ਸੀ, ਪਰ ਇਹ ਨਸ਼ੇੜੀ ਜਿਹੜੇ ਪੰਜਾਬ ਦੇ ਵਿੱਚ ਇੰਨਾ ਨਸ਼ਾ ਹੋ ਗਿਆ ਹੈ, ਜਿਸ ਕਰਕੇ ਆਪਣੇ ਡਰਾਈਵਰਾਂ ਨੂੰ ਮੰਨ ਲਓ ਸਾਨੂੰ ਜਿਉਣਾ ਹੀ ਡਿਊਟੀ ਕਰਨੀ ਔਖੀ ਹੋ ਗਈ ਹੈ ਰੂਟ ਦੇ ਉੱਤੇ। ਇਸ ਹਿਸਾਬ ਨਾਲ ਅਸੀਂ ਜੇ ਕੱਲ੍ਹ ਬਾਰਾਂ ਵਜੇ ਤੱਕ ਜੇ ਕੱਲ੍ਹ ਬਾਰਾਂ ਵਜੇ ਤੱਕ ਉਹ ਬੰਦੇ ਨਹੀਂ ਅਰੈਸਟ ਹੁੰਦੇ ਤਾਂ ਕੱਲ੍ਹ ਨੂੰ ਬਾਰਾਂ ਵਜੇ ਸਾਰਾ ਸਮਾਣਾ ਬਲੋਕ ਕਰਾਂਗੇ।
ਕੀ ਮੰਗ ਕਰਦੇ ਹੋ ਤੁਸੀਂ?
ਜੇ ਲੋੜ ਪਈ ਤੇ ਆਉਣ ਵਾਲੇ ਟਾਈਮ 'ਚ ਅਸੀਂ ਸਾਰਾ ਪੰਜਾਬ ਬੰਦ ਕਰਕੇ ਉਹਨਾਂ ਦੀ ਅਰੈਸਟ ਪਵਾਵਾਂਗੇ।
ਇਹ ਕਿਸੇ ਪੀਆਰਟੀਸੀ ਬੱਸ ਦੇ ਮੁਲਾਜ਼ਮ ਨੇ, ਇੱਕ ਕੁਲਦੀਪ ਸਿੰਘ, ਇਹਦਾ ਪਿੰਡ ਆਲਮਪੁਰ ਹੈਗਾ, ਇੱਕ ਅਮਨਦੀਪ ਸਿੰਘ, ਇਹ ਪਿੰਡ ਅ, ਮਲਕਪੁਰੇ ਦਾ ਹੈਗਾ, ਤੇ ਇਹਨਾਂ ਦੀ ਬੰਦਾ ਸਿੰਘ ਬਹਾਦਰ ਚ ਲੜਾਈ ਹੋਈ।
ਕਿੰਨੀ ਸੱਟਾਂ ਇਹਨਾਂ ਦੋਨਾਂ ਦੇ?
ਦੋਨਾਂ ਦੇ ਸੱਟਾਂ ਲੱਗੀਆਂ ਨੇ, ਫਸਟ ਏਡ ਕਰਤਾ।
ਪੀਆਈ ਭੇਜ ਰਹੇ ਹੋ?
ਪੀਆਈ ਭੇਜ ਚੁੱਕੇ ਹਾਂ ਜੀ।